ਇੱਧਰ ਪਿੰਡ ਵੱਲ ਆ ਕੇ ਦੁੱਧ ਪਵਾ ਕੇ ਲੈ ਜਾਂਦੇ। ਗੁਰਜੀਤ ਪਿੱਛੇ ਰਹਿ ਗਏ ਦੁੱਧ ਦੇ ਖਾਲੀ ਭਾਂਡੇ ਮਾਂਜ ਰਿਹਾ ਸੀ ਕਿ ਬਾਹਰੋਂ ਮਨਦੀਪ ਭੱਜ ਕੇ ਆਇਆ। ਉਹ ਹਵਾ ਵਿੱਚ ਹੀ ਕਿਸੇ ਐਕਟਰ ਵਾਂਗ ਮੁੱਕੀਆਂ ਮਾਰਦਾ ਡਿਸ਼ੂੰ ਡਿਸ਼ੂੰ ਕਰਦਾ ਆ ਰਿਹਾ ਸੀ। ਕਈ ਵਾਰ ਬੰਦੇ ਦੀ ਜ਼ਿੱਦ ਬੰਦੇ ਦੇ ਹੰਕਾਰ ਨਾਲੋਂ ਵੱਡੀ ਹੋ ਜਾਂਦੀ। ਡਿਸ਼ੂੰ ਡਿਸ਼ੂੰ, ਉਹਨੇ ਕਿਸੇ ਫਿਲਮ ਦਾ ਡਾਇਲਾਗ ਬੋਲ ਦਿੱਤਾ। ਫਿਰ ਗੁਰਜੀਤ ਨਾਲ ਦੋਵੇਂ ਹੱਥਾਂ ਦਾ ਪੰਜਾ ਅੜਾ ਕੇ ਕਿਸੇ ਐਕਟਰ ਦੀ ਨਕਲ ਲਾਉਣ ਲੱਗ ਪਿਆ। ਟੈਂ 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 ਟੈਂ। ਗੁਰਜੀਤ ਨੇ ਵੀ ਨਵੀਂ ਫਿਲਮ ਦਾ ਸੰਗੀਤ ਕੱਢਿਆ ਤਾਂ ਮਨਦੀਪ ਨੇ ਵੀ ਹੌਲੀ ਕੁ ਦੇਣੇ ਉਹਦੇ ਕੰਨ 'ਚ ਕਿਹਾ, ਪਿੰਡ 'ਚ VCR ਆ ਗਿਆ ਮਿੱਤਰਾ। ਉਹ ਸੱਚੀਂ? ਆਹੋ, ਰੌਲਾ ਨਾ ਪਾ। ਉਹ ਆਪਣੇ ਵੀ ਜਾਣਗੇ ਫਿਰ ਮੂਵੀ ਵੇਖਣ? ਆਪਣੇ ਨਹੀਂ ਜਾਂਦੇ ਯਾਰ, ਉਹ ਦੂਜੀ ਪੱਤੀ ਦੇ ਘਰ ਆਇਆ ਨਾ, ਆਪਣਾ ਉਹਨਾਂ ਨਾਲ ਕੋਈ ਲੇਗਾ ਦੇਗਾ ਹੀ ਨਹੀਂ, ਕਾਹਤੋਂ ਸੱਦਣਗੇ ਆਪਾਂ ਨੂੰ? ਗੁਰਜੀਤ ਨੂੰ ਥੋੜ੍ਹਾ ਜਿਹਾ ਦੁੱਖ ਹੋਇਆ ਕਿ ਉਹਨਾਂ ਦੇ ਘਰ ਜਾਣ ਦਾ ਸਬੱਬ ਕੋਈ ਨਹੀਂ ਸੀ। ਆਪਣੇ ਪਾਪੇ ਤੇ ਵੀ ਥੋੜ੍ਹਾ ਜਿਹਾ ਹਰਖ ਚੜ੍ਹ ਗਿਆ। ਊਂ ਤਾਂ ਬੁੜ੍ਹਾ ਸਾਰੇ ਪਿੰਡ ਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਊ, ਜਿਹੜੇ VCR ਲੈ ਕੇ ਆਉਂਦੇ ਆ ਉਹਨਾਂ ਨਾਲ ਇਹਨਾਂ ਦੀ ਬਣਦੀ ਨਹੀਂ। ਮਨਦੀਪ ਬੋਲਿਆ, ਉਹ ਚੱਲ ਕੋਈ ਨਾ, ਆਪਾਂ ਤਾਂ ਨਿਆਣੇ ਹੀ ਆ, ਆਪਾਂ ਨੂੰ ਕਿਹੜਾ ਰੋਕ ਲੂ? ਉਹ ਕਿਉਂ ਨਹੀਂ ਰੋਕਦਾ? ਗੁਰਜੀਤ ਨੇ ਗਲੀ ਵਿੱਚ ਸਾਈਕਲ ਤੇ ਖਾਲੀ ਢੋਲ ਲਈ ਆਉਂਦੇ ਪਾਪੇ ਵੱਲ ਇਸ਼ਾਰਾ ਕੀਤਾ। ਆਹ ਜਿਹੜਾ ਆਪਣਾ ਅਮਰੀਸ਼ ਪੁਰੀ ਹੈ, ਇਹਦਾ ਕੀ ਕਰੇਂਗਾ? ਪਾਪੇ ਦਾ ਪਹੁੰਚਾ ਚੈਨ ਵਿੱਚ ਫਸ ਕੇ ਪਾਟ ਗਿਆ ਸੀ। ਬਾਕੀ ਦੇ ਰਹਿੰਦੇ ਸਾਰੇ ਦਿਨ ਦੇ ਕੰਮ ਦੋਵਾਂ ਨੇ ਰਲ ਕੇ ਕਰ ਦਿੱਤੇ। ਅੱਧਾ ਕੁ ਘੰਟਾ ਤਾਂ ਉਹ ਦੋਵੇਂ ਆਪਸ ਵਿੱਚ ਲੜਦੇ ਫਿਰਦੇ ਰਹੇ, ਪਰ ਹੁਣ ਉਹਨਾਂ 'ਚ ਇੰਨਾ ਪੂਰਾ ਏਕਾ ਸੀ। ਬਾਪੂ ਬਾਘ ਸਿੰਘ ਨੇ ਉਹਨਾਂ ਕੋਲ ਆ ਕੇ ਐਨਕਾਂ ਦੇ ਸ਼ੀਸ਼ਿਆਂ ਨੂੰ ਸਾਫ਼ ਕਰਦਿਆਂ, ਬੱਲੇ ਬਈ, ਅੱਜ ਫਿਰ ਕਿਹੜੀ ਮਾਰ ਤੇ ਹੋ? ਬੜਾ ਏਕਾ ਕਰੀ ਫਿਰਦੇ ਹੋ, ਗੱਲ ਆ ਕੋਈ ਤੁਹਾਡੇ 'ਚ? ਇੰਨੇ ਤਾਂ ਨਹੀਂ ਤੁਸੀਂ ਘਿਓ ਖਿਚੜੀ ਹੈਗੇ। ਉਹ।